ਲੈ ਬਈ, ਤੂੜੀ ਤਾੜੀ ਪੂਰੀ ਪਾਈ ਆ ਨਾ, ਗਲੀ ਤੂੜੀ ਪਾਉਣੇ ਆ ਬਈ ਇਹ 'ਚ?
ਹਾਂਜੀ, ਹਾਂਜੀ।
ਠੀਕ ਹੈ।
ਕੱਚ ਵਰਗੀ ਮਿੱਟੀ ਆ।
ਪੂਰਾ ਬਈ ਰੰਗ ਹੀ ਹੋਰ ਆ ਇਹਦਾ ਹਨਾ। ਇਹ ਬਈ ਸਤਿ ਸ੍ਰੀ ਅਕਾਲ ਦੋਸਤੋ। ਤੇ ਜਿਵੇਂ ਆਪਾਂ ਤੁਹਾਨੂੰ ਪਤਾ ਸੀਮੈਂਟ ਵਾਲੀਆਂ ਚਾਦਰਾਂ ਪੱਟ ਕੇ ਨਾ ਆਪਾਂ ਛੱਪਰ ਪਾਇਆ ਬਾਈ ਬੁੱਟਰ ਵਾਲੇ ਨੇ ਹਨਾ, ਬਾਂਸ ਉਹ ਤੁਹਾਨੂੰ ਦਿਖਾਤਾ ਤੇ ਪਿਛਲੀ ਵੀਡੀਓ ਦੇ ਵਿੱਚ। ਤੇ ਹੁਣ ਜਿਹੜਾ ਕੰਮ ਸੀਗਾ ਉੱਤੇ ਸੀਗਾ ਮਿੱਟੀ ਦਾ। ਵੈਸੇ ਤਾਂ ਆਪਾਂ ਇੱਥੋਂ ਵੀ ਕੋਰ ਮਿੱਟੀ ਕੱਢ ਕੇ ਬਣਾ ਸਕਦੇ ਸੀਗੇ, ਪਰ ਉਹਦੇ ਗਾਲਣ 'ਚ ਉਹਦੇ ਟਾਈਮ ਹੁੰਦਾ, ਮਿੱਟੀ ਦਾ ਵੀ ਸਿਸਟਮ ਹੁੰਦਾ। ਲੋਕਾਂ ਨੂੰ ਐਂ ਹੁੰਦਾ ਬਈ ਊਂ ਟਰਾਲੀ ਭਰੀ ਬੈਠੇ ਆ ਹਨਾ, ਤੇ ਬਈ ਇੰਨੇ ਪੈਸੇ ਕਾਹਦੇ ਲੈਂਦੇ ਆ ਇਹ, ਕਿਵੇਂ ਹੁੰਦਾ ਸਾਰਾ। ਇਹ ਬਈ ਮਿੱਟੀ ਪਾਂਡੋ ਆ ਜਿਹੜੀ ਚੀਕਣੀ ਮਿੱਟੀ ਹੈ, ਤੇ ਇਹ 8 ਤੋਂ 10 ਦਿਨ ਇਹ ਬਈ ਲੱਤ ਵੀ ਲਾਉਂਦੇ ਆ ਇਹਨੂੰ, ਗਾਲਦੇ ਵੀ ਆ ਤੇਲ ਤੂਲ ਪਾ ਕੇ, ਪੂਰੀ ਵਧੀਆ ਮਲਾਈ ਵਰਗੀ ਹੁੰਦੀ ਆ, ਮਤਲਬ ਸੀਮੈਂਟ ਵੀ ਨਹੀਂ ਇਹਦੀ ਰੀਸ ਕਰਦਾ। ਤੇ ਇਹ ਬਾਈਆਂ ਦਾ ਪੱਕਾ ਕੰਮ ਹੈ ਆ ਟਰੈਕਟਰ ਟਰਾਲੀ। ਹੋਰ ਬਾਈ?
ਠੀਕ ਹੈ ਜੀ।
ਕੀ ਨਾਮ ਬਾਈ ਆਪਣਾ?
ਪੰਮਾ ਸਿੰਘ ਜੀ।
ਠੀਕ ਹੈ, ਪਿੰਡ?
ਅਵਲੂ ਜੀ।
ਅਵਲੂ ਦੇ ਤੁਸੀਂ ਮਤਲਬ ਸਾਰਾ ਪਿੰਡ ਮਿੱਟੀ ਲਾਉਣ ਲੱਗ ਗਿਆ ਨਾ?
ਹਾਂਜੀ, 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 ਸਾਡੇ ਕੋਲ ਬਹੁਤ ਸਕਦਾ।
ਤੇਰਾ ਪੁਰਾਣਾ ਕੰਮ ਆ ਕਿ ਨਵਾਂ?
ਪੁਰਾਣਾ ਜੀ।
ਠੀਕ ਹੈ। ਤੇ ਇਹ ਮੰਨ ਲਾ ਕਿ ਮਿੱਟੀ ਕਿਵੇਂ ਤਿਆਰ ਕਰਦੇ ਆ ਤੁਸੀਂ?
ਮਿੱਟੀ ਜੀ, ਦੋ ਬੰਦੇ ਤਾਂ ਸਾਡੇ ਖੱਡੇ 'ਚ ਹੀ ਰਹਿੰਦੇ ਜੀ।
ਠੀਕ ਹੈ।
ਉੱਥੇ 24 ਘੰਟੇ ਚੱਲਦਾ ਖੱਡਾ ਚੱਲੀ ਜਾਂਦਾ।
ਅੱਛਾ।
ਉੱਥੇ ਮਿੱਟੀ ਬਣਾਈ ਜਾਂਦੇ ਬੰਦੇ, ਉੱਥੋਂ ਫਿਰ ਟਰਾਲੀਆਂ ਸੁਬਾਹ ਅਸੀਂ ਭਰ ਕੇ ਤੁਰਦੇ ਆ ਜੀ ਬਾਹਰ ਨੂੰ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਮਿੱਟੀ ਲਿਆਉਣੇ ਕਿੱਥੋਂ ਆ ਬਈ ਚੀਕਣੀ ਜੀ?
ਇਹ ਮਿੱਟੀ ਜੀ ਟਰਾਲਾ ਸਾਨੂੰ ਲੈ ਕੇ ਦਿੰਦੇ ਆਪਾਂ ਨੂੰ, ਇੱਧਰੋਂ ਬਾਹਰੋਂ ਆਉਂਦੇ ਬੰਦੇ ਵੀ ਜਿਹੜੇ।
ਠੀਕ ਹੈ। ਮਹਿੰਗੀ ਮਿਲਦੀ ਉਹ ਮਿੱਟੀ?
ਮਹਿੰਗੀ ਮਿਲਦੀ ਹੈ ਜੀ ਇਹ।
ਠੀਕ ਹੈ। ਕੋਰ ਮਿੱਟੀ ਨਾਲੋਂ ਮਹਿੰਗੀ ਹੁੰਦੀ ਹੈ।
ਇਹ ਨਿੱਕੋ ਨਾਲੋਂ ਮਹਿੰਗੀ ਹੈ ਜੀ ਇਹ।
ਇਹ ਹਰੇਕ ਥਾਂ ਤਾਂ ਨਹੀਂ ਨਿਕਲਦੀ ਬਈ?
ਨਹੀਂ ਜੀ, ਕਫਾਇਰ ਤਾਂ ਨਿਕਲਦੀ ਬਾਈ।
ਆਪਣੇ ਪਿੰਡਾਂ 'ਚ ਉੱਥੇ ਆ ਜਾਂਦੀ ਕਿ ਨਹੀਂ?
ਨਹੀਂ, ਨਹੀਂ ਹੋਈ ਜੀ।
ਠੀਕ ਹੈ। ਤੇ ਇਹਨੂੰ ਫਿਰ ਮੰਨ ਲਓ ਲੱਤ ਲਾ ਲਾ ਕੇ ਕਿੰਨੇ ਦਿਨਾਂ ਨੂੰ ਇਹਨੂੰ ਲਤੜਨਾ ਪੈਂਦਾ ਇਹਨੂੰ?
ਇਹ 4 ਦਿਨ ਤਿਆਰ ਕਰਦੇ ਜੀ।
ਠੀਕ ਹੈ। ਮਿਹਨਤ ਬਹੁਤ ਹੁੰਦੀ ਹੈ ਨਾ।
ਹਾਂਜੀ, 4 ਦਿਨ ਤਿਆਰ ਕਰਦੇ।
ਠੀਕ ਹੈ। ਤੇ ਫਿਰ ਇਹਦਾ ਹੁਣ ਕੀ ਰੇਟ ਲੈਂਦੇ ਹੋ, ਜਿਵੇਂ ਮੰਨ ਲਾ ਕਿ ਇਹਨੇ ਛੱਤ ਤੇ ਮਿੱਟੀ ਲਵਾਉਣੀ ਹੈ?
ਇਹ ਸੱਤ ਦੇ ਨੇੜੇ ਵਰਗਾ ਦੋ ਦੇ ਤੱਕ ਜਾਂਦੇ ਅਸੀਂ ਤਾਂ 4.5 ਰੁਪਏ ਲੈਂਦੇ ਸਕੁਅਰ ਫੁੱਟ ਜੀ।
ਹਾਂ, 4.5 ਰੁਪਏ।
ਹਾਂਜੀ, ਜੇ ਉਦੋਂ ਗਾਂਹ ਜਾਣਾ ਹੋਵੇ ਫਿਰ ਉਹ ਹਿਸਾਬ ਨਾਲ ਫਿਕਸ ਰੇਟ ਕਰ ਲੈਂਦੇ ਹਾਂ।
ਫਿਰ ਉਹ ਜਿਹੜਾ ਟਰਾਂਸਪੋਰਟ ਖਰਚਾ ਪੈ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਇੱਕ ਬਈ ਇਹ ਮਿੱਟੀ ਦੀ ਖਾਸੀਅਤ ਕੀ ਹੈ? ਮੰਨ ਲਾ ਮਿੱਟੀ ਇਹ ਐਂ ਤਾਂ ਨਹੀਂ ਬਈ ਮੀਂਹਾਂ ਦੇ ਵਿੱਚ 6 ਮਹੀਨਿਆਂ ਨੂੰ ਫੇਰ ਲਵਾਉਣੀ ਪਵੇ ਬੰਦੇ ਨੂੰ?
ਨਹੀਂ ਜੀ, ਇਹਦੀ 5 ਸਾਲ ਦੀ ਗਾਰੰਟੀ ਹੈ। ਵੇਖੋ ਜੀ, ਆਹ ਦੇਖੋ ਜੀ,
ਠੀਕ ਹੈ। 5 ਸਾਲ ਨਹੀਂ ਜਾਂਦੀ ਕਿਤੇ।
5 ਸਾਲ ਦੀ ਗਾਰੰਟੀ ਹੈ ਜੀ।
ਬਾਕੀ ਭਾਵੇਂ ਬਾਈ ਪਾਣੀ ਖੜ ਜੂ ਇੱਥੇ, ਥੱਲੇ ਲੀਕ ਨਹੀਂ ਕਰਦਾ।
ਠੀਕ ਹੈ। ਤੇ ਬਾਕੀ ਬਾਈ ਆਪਾਂ ਤਾਂ ਦਿਖਾਉਣੇ ਆ ਕਿਵੇਂ ਲੱਗੀ ਜਾਂਦੀ ਹੈ ਮਿੱਟੀ ਹਨਾ ਛੱਤ ਤੇ। ਤੇ ਵੀਡੀਓ ਨਾ ਬਾਈ ਸ਼ੇਅਰ ਕਰ ਦਿਓ, ਮਿਹਨਤ ਵਾਲਾ ਕੰਮ ਹੈ, ਕਿਰਤੀ ਭਰਾ ਹੈਗੇ ਆ ਆਪਣੇ ਹਨਾ। ਤੇ ਜਿਹੜਾ ਮੇਨ ਬੰਦਾ ਉਹ ਤਾਂ ਬੈਠਾ, ਤਾਂ ਤੋਂ ਵੀ ਦਿਖਾਉਣਾ ਕਿਵੇਂ ਲੱਗਦੀ ਹੈ। ਤੇ ਆਹ ਦੇਖੋ ਪੂਰੀ ਬਾਈ ਮਲਾਈ ਵਾਂਗੂ ਮੇਰੇ ਵਿੱਚ ਮੰਨ ਲਾ ਚੁੱਭੀ ਲਾਉਣ ਨੂੰ ਜੀ ਕਰੀ ਜਾਂਦਾ ਬੁੱਟਰਾ। ਲੈ ਬਾਈ ਤਾਂ ਵਾਲਾ ਨਜ਼ਾਰਾ ਦਿਖਾਉਣੇ ਆ ਹਨਾ। ਤੇ ਆ ਪੱਤਲਾਂ ਥੱਲੇ ਕਾਗਜ਼ ਪਿਆ, ਇੱਕ ਕਾਗਜ਼ ਹੋਰ ਪਾਵੇਂਗਾ ਕਿ ਦੋ ਪਾਤੇ ਬਾਈ?
ਦੋ ਡਬਲ ਕਾਗਜ਼ ਪਾ ਦਾ, ਆਪਾਂ ਇੱਕ ਹੋਰ ਪਾਵਾਂਗੇ।
ਠੀਕ ਹੈ। ਹੁਣ ਬਾਈ ਆ ਆ ਗਿਆ ਬਾਈ ਦਾ ਕੰਮ ਬਨੇਰਾ ਬੰਨ ਕੇ ਹਨਾ। ਬਾਈ ਕੀ ਹਾਲ ਆ?
ਠੀਕ ਹੈ ਬਾਈ, ਵਧੀਆ।
ਤੁਸੀਂ ਹੈੱਡ ਹੋ ਬਾਈ ਇਹਨਾਂ ਦੇ?
ਹਾਂਜੀ।
ਠੀਕ ਹੈ। ਤੇ ਕਿੰਨੇ ਬੰਦੇ ਕੰਮ ਕਰਦੇ ਆ ਬਾਈ ਤੁਸੀਂ?
ਬਾਈ, ਪੰਜ ਜਾਂ ਛੇ ਬੰਦੇ।
5-6 ਬੰਦੇ।
ਤੇ ਕੰਮ ਔਖਾ ਬਹੁਤ ਹੈ ਨਾ ਬਈ?
ਔਖਾ ਬਈ, ਤੁਸੀਂ ਗਰਮੀ ਵੇਲਾ ਤੂੰ ਆਪ ਹੀ ਵੇਲਾ ਕਰਨਾ ਹੀ ਪੈਂਦਾ।
ਠੀਕ ਹੈ। ਤੇ ਹੁਣ ਆ ਕਿੰਨੀ ਕਿੰਨੀ ਬਈ ਮਿੱਟੀ ਲਾ ਰਹੇ ਹੋ ਇਹਦੇ?
ਇਹ ਬਾਈ ਇੰਚੀ ਸਵਾ ਇੰਚੀ ਪਾਵਾਂਗੇ ਤੇ ਕੇਰਾਂ।
ਠੀਕ ਹੈ, ਜਿਹੜੀ ਨਵੀਂ ਛੱਤ ਹੈ।
ਹਾਂਜੀ।
ਤੇ ਜੇ ਕਿਸੇ ਨੇ ਆਹ ਛੱਤ ਤੇ ਲਵਾਉਣੀ ਹੋਵੇ ਉਹ ਤੇ?
ਇਹ ਤੇ ਪੌਣੀ ਇੰਚੀ ਪੈਂਦੀ।
ਪੌਣੀ ਇੰਚੀ। ਤੇ ਕਈ ਕਹਿੰਦੇ ਯਾਰ ਪਤਲੀ ਮਾੜੀ ਕਰ ਜਾਂਦੇ ਆ, ਲਾਉਂਦੇ ਨਹੀਂ।
ਨਹੀਂ ਬਾਈ, ਉਹ ਕਿਹੜੇ ਕਰਦੇ ਹੋਣੇ, ਕਰਦੇ ਹੋਣਗੇ, ਅਸੀਂ ਨਹੀਂ ਕਰਦੇ।
ਗਰੰਟੀ ਹੈ?
ਗਰੰਟੀ 4-5 ਸਾਲ ਦੀ ਗਰੰਟੀ ਦਿੰਦੇ ਜੀ।
ਠੀਕ ਹੈ। ਤੇ ਜੇ ਮੰਨ ਲਾ ਹੁਣ ਮੀਂਹਾਂ ਦੀ ਰੁੱਤ ਹੈ, ਜਿਵੇਂ ਅੱਜ ਪਾਤੀ, ਰਾਤ ਨੂੰ ਜਾਂ ਤੜਕੇ ਮੀਂਹ ਆਉਂਦਾ ਫੇਰ?
ਹਾਂਜੀ। ਬਾਈ ਜੀ, 3 ਘੰਟੇ ਲੰਘ ਗਏ ਲੱਗੀ ਨੂੰ, ਲੈ ਗਈ ਸਾਡੀ ਹੋਊਗੀ।
ਠੀਕ ਹੈ, ਦੁਬਾਰੇ ਆਉਂਗੇ।
ਹਾਂਜੀ।
ਤੇ ਉਹ ਤੇੜਾਈਆਂ ਤਾਂ ਨਹੀਂ ਚੱਲਦੀਆਂ?
ਨਹੀਂ ਜੀ।
ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਬਈ ਇਹ ਕੰਮ ਕਰਦਿਆਂ ਨੂੰ?
8 ਸਾਲ ਹੋ ਗਏ।
ਠੀਕ ਹੈ। ਇਹ ਬਈ ਦੂਜੇ ਭਰਾ ਤੁਹਾਡੇ ਜਿਵੇਂ ਝੋਨਾ ਲਾਉਣ ਜਾਂਦੇ ਜਾਂ ਹੋਰ, ਤੇ ਤੁਸੀਂ ਇੱਧਰ ਫਿਰ ਪੱਕਾ ਹੀ ਸਿਸਟਮ ਬਣਾ ਲਿਆ ਹੈ?
ਹਾਂਜੀ ਹਾਂਜੀ।
ਤੇ ਵਧੀਆ ਚਾਰ ਪੈਸੇ ਬਚਦੇ ਆ?
ਹਾਂਜੀ, ਦਿਹਾੜੀ ਬਣ ਜਾਂਦੀ ਹੈ ਜੀ।
ਹਾਂ, ਮਿਹਨਤ ਦਾ ਮੁੱਲ ਪੈਂਦਾ ਨਾ।
ਹਾਂਜੀ ਹਾਂਜੀ।
ਕੰਮ ਵੀ ਔਖਾ ਹੈ। ਤੇ ਇਹ ਤਾਂ ਨਹੀਂ ਬਈ ਹੁਣ ਕੰਮ ਨਹੀਂ ਹੁੰਦਾ, ਤੁਸੀਂ ਮਿੱਟੀ ਲਾਉਣਾ ਮੁੜ ਕੇ ਹੋਰ ਕੰਮ, ਇਹ ਕਿ 12 ਮਹੀਨੇ 30 ਦਿਨ ਕਦੋਂ ਮਰਜ਼ੀ ਆ ਜਾਓ ਨਾ।
ਕੰਮ ਤਾਂ ਔਖਾ ਬਾਈ। ਨਹੀਂ ਬਾਈ, ਬਾਹਰ ਇਹੀ ਕੰਮ ਹੈ ਸਾਰਾ ਸਾਲ। ਉਹ ਮਾਘ ਇਹੀ ਇੱਥੇ ਹੀ ਲੱਗਦਾ।
ਠੀਕ ਹੈ। ਇਹ ਜੀ ਮਿੱਟੀ ਬਈ ਸਾਥੋਂ ਤਾਂ ਨਹੀਂ ਬਣਨੀ ਸੀ ਇੱਥੇ ਜ਼ਿਮੀਂਦਾਰਾਂ ਤੋਂ, ਹੋਰ ਡਲੀਆਂ ਹੀ ਬਣਾਈ ਜਾਂਦੇ ਆ ਨਾ।
ਇਹ ਬਾਈ ਬਣਾ ਕੇ ਵੇਖ ਲਓ ਜੇ ਬਣਦੀ ਤਾਂ। ਹਾਂਜੀ ਹਾਂਜੀ।
ਅੱਗੇ ਲਾਈ ਸੀਗੀ ਆ ਅਸੀਂ ਇੱਧਰ, ਤੇ ਮਾੜੀ ਮਾਰ ਕੇ ਵਿਖਾ ਦੇ ਬਈ, ਪੂਰਾ ਲੇਬਲ ਲੂਬਲ ਵੀ ਕੱਢ ਦਿੰਦੇ ਆ।
ਲੇਵਲ ਆਊਗਾ ਜੀ, ਸਹੀ ਆਊ ਜੀ।
ਠੀਕ ਹੈ। ਲੈ ਬਈ ਤੂੜੀ ਤਾੜੀ ਪੂਰੀ ਪਾਈ ਆ ਨਾ, ਗਲੀ ਤੂੜੀ ਪਾਉਣੇ ਆ ਬਈ ਇਹ ਚ।
ਹਾਂਜੀ ਹਾਂਜੀ।
ਠੀਕ ਹੈ।
ਕੱਚ ਵਰਗੀ ਮਿੱਟੀ ਆ।
ਪੂਰਾ ਬਈ ਰੰਗ ਹੀ ਹੋਰ ਆ ਇਹਦਾ ਹਨਾ।
ਹੂੰ।
ਇਹ ਬਈ ਤਾਂ ਜ਼ਿਆਦਾ ਚੜਾਉਣੀ ਪੈਂਦੀ ਹੈ ਕਿਉਂਕਿ ਆਪਣੀ ਨਵੀਂ ਛੱਤ ਹੈ, ਤੇ ਜੇ ਤੁਹਾਡੇ ਪਹਿਲਾਂ ਹੀ ਛੱਤ ਤੇ ਹੈਗੀ ਹੈ ਤੇ ਫੇਰ ਤੁਹਾਨੂੰ ਲੋੜ ਹੀ ਨਹੀਂ। ਤੇ ਬਾਈ ਜੀ ਨੰਬਰ ਬੋਲ ਦਿਓ।
9914187960।
ਠੀਕ ਹੈ। ਤੇ ਕਿੱਥੋਂ ਕੁ ਤਾਈਂ ਜਾ ਵੜੋਗੇ ਬਈ?
99। ਇਹ 40-45 ਕਿਲੋਮੀਟਰ ਦੀ ਮਾਰਚ।
ਹਾਂਜੀ, ਠੀਕ ਹੈ।
40-45 ਕਿਲੋਮੀਟਰ ਦੀ ਮਾਰਚ।
ਤੇ ਉਹ ਤਾਂ ਨਹੀਂ ਬਈ ਫੋਨ ਨਾ ਚੱਕੋਗੇ ਮੁੜ ਕੇ, ਮੈਂ ਵੀਡੀਓ 'ਚ ਦੇ ਦਾਂ।
ਫੋਨ ਫੋਨ ਬਾਈ ਚੱਕਦੇ ਆ।
ਠੀਕ ਹੈ ਸਾਰਾ ਨਾ ਚੱਲ ਜਿਹਦੇ ਕੰਮ ਕਰੀ ਜਾਂਦੇ ਹੱਥ ਲਿਬੜੇ ਹੁੰਦੇ ਆ, ਮੁੜ ਕੇ ਸ਼ਾਮ ਨੂੰ ਬੈਕ ਕਾਲ ਕਰ ਲੈਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਈ। ਲੈ ਬਈ ਦੂਰ ਵਾਲੇ ਨਾ ਸੰਪਰਕ ਕਰਨ, ਨੇੜੇ ਵਾਲੇ ਭਰਾ ਜ਼ਰੂਰ ਕਰ ਲੈਣ। 50-60 ਕਿਲੋਮੀਟਰ 'ਚ ਜਾ ਵੜਨਗੇ। ਬਾਕੀ ਜੇ ਤੁਸੀਂ ਆਪਦਾ ਸਾਧਨ ਲੈ ਕੇ ਆਏ ਹੋ ਨਾਲ ਜਾ ਵੜਨਗੇ ਬਈ, ਮਿੱਟੀ ਲੈ ਕੇ ਜਾ ਵੜਨਗੇ ਹਨਾ, ਟਰਾਂਸਪੋਰਟ ਤੁਹਾਡੀ ਹੋਊਗੀ, ਦੂਰ ਵੀ ਜਾ ਵੜਨਗੇ।